ਤਾਂ ਉਧਰ ਮੋਗਾ ਦੇ ਐਸਐਸਪੀ ਦੇ ਨਿਰਦੇਸ਼ਾਂ ਤਹਿਤ ਨਸ਼ਾ ਤਸਕਰਾਂ ਉੱਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਤਾਂ ਗੁਪਤ ਸੂਚਨਾ ਦੇ ਆਧਾਰ ਤੇ ਥਾਣਾ ਧਰਮਕੋਟ ਅਧੀਨ ਪੈਂਦੇ ਪਿੰਡ ਜਲਾਲਾਬਾਦ ਤੋਂ ਹੁਸ਼ਿਆਰਪੁਰ ਦੇ ਰਹਿਣ ਵਾਲੇ ਇੱਕ ਨਸ਼ਾ ਤਸਕਰ ਨੂੰ 3 ਕਿਲੋ ਅਫੀਮ ਅਤੇ ਇੱਕ ਐਕਟਿਵਾ ਸਮੇਤ ਸੀਆਈਏ ਮੋਗਾ ਨੇ ਕਾਬੂ ਕੀਤਾ ਹੈ। ਤਾਂ ਵਿਅਕਤੀ ਖਿਲਾਫ ਥਾਣਾ ਧਰਮਕੋਟ ਦੇ ਵਿੱਚ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਰਿਮਾਂਡ ਤੇ ਲੈ ਕੇ ਹੋਰ ਪੁੱਛਗਿੱਛ ਜਿਹੜੀ ਕਿ ਪੁਲਿਸ ਦੇ ਵੱਲੋਂ ਲਗਾਤਾਰ ਜਾਰੀ ਹੈ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਵਿਰੁੱਧ ਵਿੱਢੀ ਮੁਹਿੰਮ ਨੂੰ ਕੱਲ ਉਸ ਵੇਲੇ ਬੜਾ ਵਧੀਆ ਬਲ ਮਿਲਿਆ ਜਦੋਂ ਸਾਡੀ ਮੋਗੇ ਦੀ ਸੀਆਈਏ ਟੀਮ ਨੇ 3 ਕਿਲੋ ਅਫੀਮ ਇੱਕ ਵਿਅਕਤੀ ਗ੍ਰਿਫਤਾਰ ਕੀਤਾ। ਇਸ ਚੀਜ਼ ਦਾ ਸਿਹਰਾ ਅਸੀਂ ਸਾਡੇ ਜ਼ਿਲ੍ਹੇ ਦੇ ਮੁਖੀ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਉਹਨਾਂ ਨੂੰ ਦਿੰਦੇ ਹਾਂ, ਕਿਉਂਕਿ ਉਹਨਾਂ ਨੇ ਸਾਨੂੰ ਸਮੇਂ-ਸਮੇਂ ਤੇ ਬਹੁਤ ਵਧੀਆ ਇਨਸਟਰਕਸ਼ਨਸ ਤੇ ਅਗਵਾਈ ਕਰਦੇ ਆ। ਕੱਲ ਸਾਡੇ ਸੀਆਈਏ ਦੇ ਏਐਸਆਈ ਜਰਨੈਲ ਸਿੰਘ ਨੂੰ ਇੱਕ ਉਹਦੇ ਮੁਖਬਰ ਨੇ ਦੱਸਿਆ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਪੱਪੂ ਸਿੰਘ ਨਾਂ ਦਾ ਮੁੰਡਾ 26 ਸਾਲ ਦਾ ਹੈਗਾ, ਉਹ ਫੀਮ ਵੇਚਣ ਦਾ ਕੰਮ ਕਰਦਾ ਤੇ ਜਿਹੜਾ ਅੱਜ ਮੋਗੇ ਫੀਮ ਵੇਚਣ ਆਇਆ ਹੋਇਆ, ਤੇ ਅਗਰ ਉਹਨੂੰ ਰੇਡ ਕਰਕੇ ਗ੍ਰਿਫਤਾਰ ਕੀਤਾ ਜਾਵੇ ਤਾਂ ਉਹਦੇ ਕੋਲੋਂ ਕਾਫੀ ਮਾਤਰਾ 'ਚ ਫੀਮ ਮਿਲ ਸਕਦੀ। ਉਸ ਇਨਫੋਰਮੇਸ਼ਨ ਦੇ ਆਧਾਰ ਤੇ ਅਸੀਂ ਥਾਣਾ ਧਰਮਕੋਟ ਦੇ ਵਿੱਚ 258 ਨੰਬਰ FIR 18/85 NDPS act ਤਹਿਤ ਦਰਜ ਕਰਤੀ। ਦਰਜ ਕਰਨ ਉਪਰੰਤ ਸੀਆਈਏ ਦੀ ਟੀਮ ਨੇ ਉੱਥੇ ਰੇਡ ਕੀਤਾ। ਜਲਾਲਾਬਾਦ ਪੂਰਬੀ ਦੀ ਜਿਹੜੇ ਫਲਾਈਓਵਰ ਹੈ, ਜਿਹੜੀ ਜਲੰਧਰ ਮੋਗਾ ਹਾਈਵੇ ਦੇ ਉੱਤੇ, ਉਹਦੇ ਹੇਠੋਂ ਉਹਨੂੰ ਅਰੈਸਟ ਕੀਤਾ। ਅਰੈਸਟ ਕਰਨ ਤੋਂ ਬਾਅਦ ਉਹਦੇ ਕੋਲੋਂ 3 ਕਿਲੋ ਅਫੀਮ ਮਿਲੀ। ਉਹ ਬੰਦਾ ਆਪਣੀ ਸਕੂਟਰੀ ਦੇ ਉੱਤੇ ਹੀ PB 07BX 3973 ਤੇ ਹੁਸ਼ਿਆਰਪੁਰ ਤੋਂ ਆਇਆ ਸੀ ਤੇ ਹੁਸ਼ਿਆਰਪੁਰ ਦਾ ਹੀ ਰਹਿਣ ਵਾਲਾ, ਉਹ ਗੋਕਲ ਨਗਰ ਹੁਸ਼ਿਆਰਪੁਰ ਦਾ ਰਹਿਣ ਵਾਲਾ ਜਿਹੜਾ ਵਿਅਕਤੀ ਹੈ, ਤੇ ਉੱਥੋਂ ਸਕੂਟਰੀ ਤੇ ਹੀ ਇਹ ਅਫੀਮ ਲੈ ਕੇ ਆਇਆ ਸੀ।
ਸਰ, ਤੁਸੀਂ ਸਕੂਟਰੀ ਦੀ ਗੱਲ ਕੀਤੀ ਹੈ, ਕਿਸ ਤਰੀਕੇ ਨਾਲ ਲੈ ਕੇ ਆਂਦਾ ਸੀ ਤੇ ਕੀ ਸਕੂਟਰੀ ਇਹਦੇ ਨਾਂ ਤੇ ਸੀ?
ਉਹਨੂੰ ਪੇਸ਼ ਕਰਨ ਗਏ ਹੋਏ, ਅਦਾਲਤ 'ਚ ਲੈ ਕੇ ਗਈ ਹੈ ਸਾਡੀ ਟੀਮ। ਤੋਂ ਬਾਅਦ ਉਹਦਾ ਲੈ ਕੇ ਰਿਮਾਂਡ ਤੇ ਪੁੱਛਗਿੱਛ ਦੇ ਬਾਅਦ ਤੁਹਾਨੂੰ ਸਾਰੀ ਜਾਣਕਾਰੀ ਦੇ ਦਿਆਂਗੇ ਕਿ ਉਹ ਕਿੱਥੇ ਕਿੱਥੇ ਵੇਚਦਾ ਤੇ ਕਦੋਂ ਦਾ ਵੇਚਦਾ।
ਪਹਿਲਾਂ ਵੀ ਕੋਈ ਪਰਚਾ ਦਰਜ ਹੈ ਸਰ ਉਹਦੇ ਉੱਪਰ?
ਹਾਂ, ਪਹਿਲਾਂ ਇੱਥੇ ਕੋਈ ਮੁਕੱਦਮਾ ਦਰਜ ਨਹੀਂ ਹੈ।
ਉਮਰ ਕਿੰਨੀ?